ਇੱਦਾਂ ਜੀ, ਕੱਲ੍ਹ ਸਾਡੀ ਜਿਹੜੀ ਛੇ ਤਰੀਕ ਛੇ ਤਿੰਨ ਪੱਚੀ ਨੂੰ ਅਸੀਂ ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਵਿੱਢਿਆ ਹੈਗਾ, ਉਹਦੀ ਮੁਹਿੰਮ ਦੇ ਦੌਰਾਨ ਹੀ ਕੱਲ੍ਹ ਸਾਡੇ ਜਿਹੜੇ ਸੀ ਆਈ ਏ ਸਟਾਫ ਜੈਤੋ ਹੈਗੇ ਆ, ਇਹਨਾਂ ਨੇ ਇੱਕ ਵਿਅਕਤੀ ਹੈ ਗੁਰਤੀਰਥ ਸਿੰਘ ਉਰਫ ਬੱਬੂ, ਚਹਿਲ ਪਿੰਡ ਦਾ ਹੈਗਾ, ਇਹਨੂੰ ਫੜਿਆ। ਉਹਦੇ ਕੋਲੋਂ ਦੋ ਕਿੱਲੋ ਅਤੇ ਪੰਜ ਸੌ ਸੱਠ ਗ੍ਰਾਮ ਅਫੀਮ ਸਾਨੂੰ ਬਰਾਮਦ ਹੋਈ ਸੀ। ਫਿਰ ਜਿਸ ਦੇ ਚੱਲਦੇ ਇੱਕ ਅਸੀਂ ਚੌਂਤੀ ਨੰਬਰ ਐਫ ਆਈ ਆਰ ਸਦਰ ਫਰੀਦਕੋਟ ਥਾਣੇ 'ਚ ਦਿੱਤੀ ਹੈ। ਅਤੇ ਜਦੋਂ ਇਹਨੂੰ ਅਸੀਂ ਪੁੱਛ ਪੜਤਾਲ ਕੀਤੀ ਹੈਗੀ ਹੈ ਕਿ ਬੰਦ ਭਾਈ ਅਫੀਮ ਕਿੱਥੋਂ ਲੈ ਕੇ ਆਇਆ ਜਾਂ ਇਹਦੇ 'ਚ ਨਾਲ ਕੌਣ ਹੋਰ ਹੈਗੇ ਨੇ ਇਹਦੇ 'ਚ ਇਸ 'ਚ, ਅਤੇ ਇਹਨੂੰ ਇਹਨੂੰ ਦੱਸਿਆ ਕਿ ਇੱਕ ਧਰਮਪ੍ਰੀਤ ਪੁੱਤਰ ਕੌਰ ਸਿੰਘ ਹੈਗਾ ਜੀ ਇੱਥੇ, ਉਹ ਵੀ ਉਸੇ ਪਿੰਡ ਦਾ ਜੀ, ਅਤੇ ਉਹ ਇਹਦੇ ਕੋਲ ਇਹ ਕੰਮ ਕਰਾਉਂਦਾ ਜਾਂ ਉਹ ਵੀ ਸ਼ਾਮਲ ਹੈਗਾ। ਸੋ ਅਸੀਂ ਧਰਮਪ੍ਰੀਤ ਹੋਰਾਂ ਨੂੰ ਵੀ ਇਹਦੇ 'ਚ ਨੋਮੀਨੇਟ ਕੀਤਾ ਇਸ ਮੁਕੱਦਮੇ 'ਚ ਅਤੇ ਉਹਦੀ ਭਾਲ ਜਾਰੀ ਹੈਗੀ ਹੈ।
ਕੀ ਕੰਮ ਕਰਦੇ ਨੇ ਸਰ? ਸਰਕਾਰੀ ਮੁਲਾਜ਼ਮ ਨੇ ਜੀ?
ਇਹ ਜੀ ਇਹ ਸੁਣ ਧਰਮਪ੍ਰੀਤ ਜਿਹੜਾ ਹੈਗਾ ਕੋ ਕੋ ਇਹ ਬਰਗਾੜੀ ਵਾਲੇ ਪਾਸੇ ਕਿਸੇ ਪਿੰਡ ਸ਼ਾਇਦ ਮੱਤੇ 'ਚ ਇੱਕ ਅ, ਮਾਸਟਰ ਦੀ ਨੌਕਰੀ ਸਰਕਾਰੀ ਦੀ ਕਰਦਾ ਹੈਗਾ।
ਸਰਕਾਰੀ ਅਧਿਆਪਕ ਨੇ?
ਹਾਂਜੀ।
ਜੀ ਜੀ।
ਕਿਸ ਤਰ੍ਹਾਂ ਇੱਕ ਫਰਦਰ ਕਾਰਵਾਈ ਕੀਤੀ?
ਇਹਦੇ 'ਚ ਜੀ ਅਸੀਂ ਹੁਣ ਜਿੱਦਾਂ ਇਹ ਸਰਕਾਰੀ ਮੁਲਾਜ਼ਮ ਹੈਗਾ ਤੇ ਮਹਿਕਮੇ ਨੂੰ ਲਿਖ ਕੇ ਭੇਜਾਂਗੇ ਕਿ ਇਹਦੇ ਤੇ ਅਗਲੀ ਜਿਹੜੀ ਵੀ ਆ ਮਹਿਕਮਾ ਨਾਲ ਉਹ ਕਾਰਵਾਈ ਕੀਤੀ ਜਾਵੇ। ਉਹ ਅਸੀਂ ਇੱਕ ਰਿਪੋਰਟ ਬਣਾ ਕੇ ਤੁਰੰਤ ਜਿਹੜੇ ਸੰਬੰਧਿਤ ਡੀ ਓ ਉਹਨਾਂ ਨੂੰ ਭੇਜ ਕੇ ਤੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈਗੀ ਆ। ਇਸੇ ਤਰ੍ਹਾਂ ਹੀ ਕੱਲ੍ਹ ਸਾਡੇ ਜਿਹੜੇ ਸਿਟੀ ਕੋਟਕਪੂਰਾ 'ਚ ਹੈਗੇ ਆ ਐਸ ਐਚ ਓ, ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈਗੀ ਆ। ਉਹਨਾਂ ਨੇ ਇੱਕ ਬੰਦਾ ਫੜਿਆ ਹੈਗਾ, ਉਹਦੇ ਕੋਲ ਵੀਹ ਗ੍ਰਾਮ ਹੈਰੋਇਨ ਜਿਹੜੀ ਕੀ ਕਹਿੰਦੇ ਆ ਉਹ ਬਰਾਮਦ ਹੋਈ ਹੈ। ਉਸ ਤਹਿਤ ਉਹਨਾਂ ਨੇ ਫਿਰ ਇੱਕ ਇਕਵੰਜਾ ਨੰਬਰ ਮੁਕੱਦਮਾ ਬਾਈ ਇਕਾਹਠ ਪਚਾਸੀ ਦਾ N D P S act ਦਾ ਸਿਟੀ ਕੋਟਕਪੂਰੇ ਥਾਣੇ ਤਹਿਤ ਦਿੱਤਾ। ਇਹ ਬੰਦਾ ਜਿਹੜਾ ਫੜਿਆ ਹੈਗਾ ਗੁਰਪ੍ਰੀਤ ਕਾਲਾ ਪੋਪਲੂ, ਇਹਦੇ ਤੇ ਪਹਿਲਾਂ ਹੀ ਚਾਰ ਮੁਕੱਦਮੇ ਹੈਗੇ ਐਨ ਡੀ ਪੀ ਐਸ ਥਾਣੇ ਦੇ, ਯਾਨੀ ਕਿ ਸਾਦਕ 'ਚ ਹੈਗਾ, ਫਰੀਦਕੋਟ ਸਦਰ 'ਚ ਹੈਗਾ, ਸਿਟੀ ਕੋਟਕਪੂਰੇ 'ਚ ਹੈਗਾ, ਯਾਨੀ ਕਿ ਪਹਿਲਾਂ ਵੀ ਇਹ ਇਹੀ ਕੰਮ ਕਰਦਾ ਤੇ ਹੁਣ ਫਿਰ ਉਸੇ ਲੜੀ 'ਚ ਆਪਾਂ ਇਹਨੂੰ ਫੜਿਆ। ਇੱਦਾਂ ਹੀ ਸਿਟੀ ਕੋਟਕਪੂਰੇ ਇਹਨਾਂ ਨੇ ਹੋਰ ਦੋ ਸੌ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਤੇ ਇੱਕ ਬਵੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਇੱਕ ਬੰਦੇ ਦੇ ਉਹ ਦੋ ਬੰਦੇ ਨੇ, ਉਹਨਾਂ ਤੇ ਵੀ ਜਿਹਨੂੰ ਵੀ ਕਹਿੰਦੇ ਆ ਚਮਕੌਰ ਸਿੰਘ ਤੇ ਇੱਕ ਦੂਜਾ ਸੁਖਜਿੰਦਰ, ਇਹਨਾਂ ਦੇ ਵੀ ਪਹਿਲਾਂ ਐਨ ਡੀ ਪੀ ਐਸ ਦੇ ਪਰਚੇ ਹੈਗੇ। ਚਮਕੌਰ ਤੇ ਜਿਵੇਂ ਕਿ ਆਪਾਂ ਕਹਿ ਦਈਏ ਸ਼ਰਾਬ ਦੇ ਦੋ ਪਰਚੇ ਨੇ ਤੇ ਐਨ ਡੀ ਪੀ ਐਸ ਦੇ ਤਿੰਨ ਪਰਚੇ ਨੇ, ਤੇ ਜਿਹੜਾ ਦੂਜਾ ਦੋਸ਼ੀ ਹੈਗਾ ਜੀ ਉਹਦੇ ਤੇ ਇੱਕ ਪਰਚਾ ਪਹਿਲਾਂ ਹੀ N D P S act ਦਾ ਕਮਰਸ਼ੀਅਲ ਕੁਆਂਟੀਟੀ ਦਾ ਹੈਗਾ। ਤੇ ਇੱਦਾਂ ਹੀ ਸਾਡੇ ਇੰਸਪੈਕਟਰ ਜਿਹੜੇ ਅਮਰਿੰਦਰ ਸਿੰਘ ਇੰਚਾਰਜ ਸੀ ਆਈ ਏ ਹੈਗੇ, ਇਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਕੱਲ੍ਹ। ਇਹਨਾਂ ਨੇ ਚਾਲੀ ਕਿੱਲੋ ਜਿਹਨੂੰ ਕਹਿੰਦੇ ਡੋਡਾ ਚੂਰਾ ਪੋਸਤ ਬਰਾਮਦ ਕਰਾਈ ਹੈ, ਕੀਤੀ ਹੈ, ਤੇ ਇੱਕ ਨੜਿਨਵੇਂ ਹਜ਼ਾਰ ਜਿਹੜਾ ਡਰੱਗ ਮਨੀ ਇਹਨਾਂ ਨੇ ਉਹ ਰਿਕਵਰ ਕਰਾਇਆ ਕੀਤਾ, ਤੇ ਇੱਕ ਉਨਤਾਲੀ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਜੀ ਸਦਰ ਕੋਟਕਪੂਰੇ ਦੇ ਏਰੀਏ 'ਚ। ਇੱਥੇ ਤੁਹਾਨੂੰ ਇਹ ਦੱਸਣਾ ਅਸੀਂ ਜ਼ਰੂਰੀ ਸਮਝਦੇ ਹੈਗੇ ਆ ਕਿ ਜਿਹੜੀ ਅਸੀਂ ਇਹ ਮੁਹਿੰਮ ਛੇੜੀ ਹੈਗੀ ਆ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ, ਇਹਦੇ ਵਿੱਚ ਅਸੀਂ ਪਿਛਲੇ ਜਿਹਨੂੰ ਕੀ ਕਹਿੰਦੇ ਆ ਕਿ ਸੱਤ ਮਹੀਨਿਆਂ 'ਚ ਇੱਕ ਸੌ ਪੈਂਹਠ ਮੁਕੱਦਮਾ ਦਰਜ ਇਹ ਕੀਤਾ, ਜਿਹਦੇ 'ਚ ਕੁੱਲ ਅਸੀਂ ਦੋ ਸੌ ਚੌਵੀ ਨਸ਼ਾ ਤਸਕਰ ਕਾਬੂ ਕੀਤੇ ਆ। ਤੇ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਤਾਂ ਜੋ ਕਿ ਜਿਹੜੇ ਨਸ਼ਿਆਂ ਦੇ ਜਿਹੜੇ ਕਾਰੋਬਾਰ 'ਚ ਮੁਲੱਵਜ਼ ਨੇ ਜਾਂ ਕਾਰੋਬਾਰੀ ਨੇ, ਚਾਹੇ ਉਹ ਕਿਸੇ ਵੀ ਲੈਵਲ ਦੇ ਆ, ਉਹਨਾਂ ਨੂੰ ਅਸੀਂ ਇਸ ਸਲਾਖਾਂ ਦੇ ਪਿੱਛੇ ਜਾਣੀ ਕਿ ਕਾਨੂੰਨ ਦੇ ਗ੍ਰਿਫਤ 'ਚ ਲੈ ਕੇ ਆਈਏ। ਇਸੇ ਤਰ੍ਹਾਂ ਹੀ ਅਸੀਂ ਜਿਹੜੇ ਔਰਗਨਾਈਜ਼ਡ ਕ੍ਰਾਈਮ ਕਰਦੇ ਨੇ, ਜਿੱਦਾਂ ਕਈ ਔਰਗਨਾਈਜ਼ਡ ਕ੍ਰਾਈਮ 'ਚ ਵੀ ਜਿੱਦਾਂ ਕੋਈ ਲੁੱਟਾਂ ਖੋਹਾਂ ਕਰਦੇ ਨੇ, ਚਾਹੇ ਉਹ ਲਗੜਦੇ ਨੇ, ਔਰਗਨਾਈਜ਼ਡ ਕ੍ਰਾਈਮ 'ਚ ਮੁਲੱਵਜ਼ ਹੈਗੇ ਨੇ, ਅਸੀਂ ਸੱਤ ਮਹੀਨਿਆਂ ਦੌਰਾਨ ਉਹਨਾਂ ਬੰਦਿਆਂ 'ਤੇ ਬਾਈ ਮੁਕੱਦਮੇ ਦਰਜ ਕੀਤੇ ਤੇ ਇੱਕ ਸੌ ਤੇਰਾਂ ਦੋਸ਼ੀ ਅਸੀਂ ਔਰਗਨਾਈਜ਼ਡ ਕ੍ਰਾਈਮ ਦੇ ਤਹਿਤ ਫੜੇ ਹੈਗੇ ਨੇ। ਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਲਗਾਤਾਰ ਜਾਰੀ ਹੈਗੀ ਹੈ ਤੇ ਅਸੀਂ ਇਹਨੂੰ ਅੱਗੇ ਵੀ ਇਹੀ ਕਰਦੇ ਰਹਾਂਗੇ।